Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਬਹਿਸ ਕਰਨ ਨਾਲ ਕੋਈ ਲਾਭ ਨਹੀਂ ਹੁੰਦਾ। ਪਹਿਲੇ ਵਿਸ਼ਵ ਯੁੱਧ ਦੀ ਸਮਾਪਤੀ ਤੋਂ ਕੁਝ ਸਮਾਂ ਬਾਅਦ ਮੈਂ ਇੱਕ ਰਾਤ ਨੂੰ ਲੰਡਨ ਵਿੱਚ ਇੱਕ ਅਨਮੋਲ ਸਬਕ ਸਿੱਖਿਆ। ਉਸ ਸਮੇਂ ਮੈਂ ਸਰ ਰਾਸ ਸਮਿਥ ਦਾ ਮੈਨੇਜਰ ਸੀ। ਸਰ ਰਾਸ ਯੁੱਧ ਦੇ ਸਮੇਂ ਫਿਲਸਤੀਨ ਵਿੱਚ ਆਸਟ੍ਰੇਲੀਆਈ ਸਰਕਾਰ ਦੇ ਇੱਕ ਮਹੱਤਵਪੂਰਨ ਵਿਅਕਤੀ ਸਨ। ਯੁੱਧ ਦੀ ਸਮਾਪਤੀ ਤੇ ਸਰ ਰਾਸ ਨੇ ਅੱਧੀ ਦੁਨੀਆ ਦਾ ਹਵਾਈ ਚੱਕਰ ਲਾ ਕੇ ਪੂਰੇ ਸੰਸਾਰ ਨੂੰ ਦੰਦਾਂ ਹੇਠਾਂ ਉਂਗਲਾਂ ਦਬਾਉਣ ਲਈ ਮਜਬੂਰ ਕਰ ਦਿੱਤਾ ਸੀ। ਇਸ ਅਦਭੁਤ ਕੋਸ਼ਿਸ਼ ਨੇ ਪੂਰੀ ਦੁਨੀਆ ਵਿੱਚ ਗਜ਼ਬ ਦੀ ਸਨਸਨੀ ਫੈਲਾ ਦਿੱਤੀ ਸੀ, ਕਿਉਂਕਿ ਇਸ ਤੋਂ ਪਹਿਲਾਂ ਇਹ ਕਾਰਨਾਮਾ ਕਿਸੇ ਨੇ ਵੀ ਨਹੀਂ ਕੀਤਾ ਸੀ। ਇਸ ਕਾਰਨਾਮੇ ਤੋਂ ਖੁਸ਼ ਹੋ ਕੇ ਇੰਗਲੈਂਡ ਦੇ ਸਮਰਾਟ ਨੇ ਉਹਨਾਂ ਨੂੰ ਨਾਈਟ ਦੀ ਉਪਾਧੀ ਨਾਲ ਸਨਮਾਨਿਤ ਕਰ ਦਿੱਤਾ ਸੀ। ਫਿਰ ਤਾਂ ਉਹ ਬ੍ਰਿਟਿਸ਼ ਸਾਮਰਾਜ ਦੇ ਸਭ ਤੋਂ ਚਰਚਿਤ ਵਿਅਕਤੀ ਬਣ ਗਏ ਸਨ। ਸਰ ਰਾਸ ਦੇ ਸਨਮਾਨ ਵਿੱਚ ਦਿੱਤੇ ਗਏ ਭੋਜ ਵਿੱਚ ਇੱਕ ਵਾਰ ਮੈਨੂੰ ਵੀ ਸ਼ਾਮਲ ਹੋਣ ਦਾ ਮੌਕਾ ਮਿਲਿਆ ਅਤੇ ਫਿਰ ਡਿਨਰ ਦੇ ਸਮੇਂ ਮੇਰੇ ਕੋਲ ਬੈਠੇ ਇੱਕ ਹਸਮੁਖ ਵਿਅਕਤੀ ਨੇ ਇੱਕ ਮਜ਼ਾਕੀਆ ਜਿਹੀ ਕਹਾਣੀ ਸੁਣਾਈ, ਜੋ ਇਸ ਕਹਾਵਤ ਤੇ ਆਧਾਰਿਤ ਸੀ, ਕੋਈ ਦੈਵੀ ਸ਼ਕਤੀ ਸਾਡੀ ਕਿਸਮਤ ਨੂੰ ਨਿਯੰਤਰਣ ਵਿੱਚ ਰੱਖਦੀ ਹੈ, ਫਿਰ ਚਾਹੇ ਅਸੀਂ ਕਿੰਨਾ ਵੀ ਯਤਨ ਕਿਉਂ ਨਾ ਕਰ ਲਈਏ। ਕਹਾਣੀ ਸੁਣਾਉਣ ਵਾਲਾ ਕਹਿਣ ਲੱਗਾ ਕਿ ਇਹ ਬਾਈਬਲ ਦੀ ਹੈ ਅਤੇ ਮੈਨੂੰ ਪਤਾ ਸੀ ਕਿ ਇਹ ਗਲਤ ਸੀ। ਮੈਨੂੰ ਇਸ ਬਾਰੇ ਕੋਈ ਸ਼ੱਕ ਵੀ ਨਹੀਂ ਸੀ ਅਤੇ ਫਿਰ ਮਹੱਤਵਪੂਰਨ ਬਣਨ ਦੀ ਇੱਛਾ ਕਾਰਨ ਅਤੇ ਖੁਦ ਨੂੰ ਉੱਤਮ ਸਾਬਤ ਕਰਨ ਲਈ ਮੈਂ ਖੁਦ ਨੂੰ ਸੁਧਾਰਕ ਸੰਮਤੀ ਦਾ ਪ੍ਰਧਾਨ ਬਣਾ ਲਿਆ ਸੀ। ਉਹ ਵਿਅਕਤੀ ਆਪਣੀ ਗੱਲ ਤੋਂ ਟਸ ਤੋਂ ਮਸ ਵੀ ਨਾ ਹੋਇਆ। ਕੀ ਸ਼ੇਕਸਪੀਅਰ ਦੀ ਕੋਟੇਸ਼ਨ? ਝੂਠ, ਬਕਵਾਸ, ਇਹ ਕੋਟੇਸ਼ਨ ਬਾਈਬਲ ਦੀ ਹੀ ਹੈ। ਉਹ ਤਾਂ ਖੁਦ ਨੂੰ ਹੀ ਸਹੀ ਮੰਨ ਰਿਹਾ ਸੀ। ਮਨਘੜਤ ਕਹਾਣੀ ਸੁਣਾਉਣ ਵਾਲਾ ਉਹ ਵਿਅਕਤੀ ਮੇਰੇ ਸੱਜੇ ਪਾਸੇ ਬੈਠਾ ਸੀ ਅਤੇ ਮੇਰਾ ਪੁਰਾਣਾ ਮਿੱਤਰ ਫਰੈਂਕ ਗੈਮੰਡ ਮੇਰੇ ਖੱਬੇ ਪਾਸੇ ਬੈਠਾ ਸੀ। ਗੈਮੰਡ ਨੇ ਤਾਂ ਸ਼ੇਕਸਪੀਅਰ ਦਾ ਸਾਹਿਤ ਖੂਬ ਪੜ੍ਹਿਆ ਸੀ, ਇਸ ਲਈ ਸਾਨੂੰ ਲੱਗਿਆ ਕਿ ਉਹ ਹੀ ਇਸ ਬਹਿਸ ਦਾ ਅੰਤ ਕਰ ਸਕਦੇ ਹਨ। ਗੈਮੰਡ ਨੇ ਪੂਰੀ ਗੱਲ ਨੂੰ ਧਿਆਨ ਨਾਲ ਸੁਣਿਆ ਅਤੇ ਫਿਰ ਮੇਜ਼ ਦੇ ਹੇਠੋਂ ਮੇਰੇ ਪੈਰ ਤੇ ਆਪਣਾ ਪੈਰ ਮਾਰਦੇ ਹੋਏ ਕਿਹਾ, ਡੇਲ, ਤੁਸੀਂ ਸਹੀ ਨਹੀਂ ਹੋ। ਇਹ ਵਿਅਕਤੀ ਹੀ ਸਹੀ ਹੈ। ਇਹ ਕੋਟੇਸ਼ਨ ਸੱਚੀ ਹੀ ਬਾਈਬਲ ਦੀ ਹੈ। ਰਾਤ ਨੂੰ ਘਰ ਮੁੜਦੇ ਸਮੇਂ ਮੈਂ ਗੈਮੰਡ ਨੂੰ ਕਿਹਾ, ਫਰੈਂਕ, ਇਹ ਕੀ? ਤੁਸੀਂ ਤਾਂ ਜਾਣਦੇ ਹੋ ਕਿ ਇਹ ਕੋਟੇਸ਼ਨ ਸ਼ੇਕਸਪੀਅਰ ਦੀ ਹੈ, ਫਿਰ ਤੁਸੀਂ ਝੂਠ ਕਿਉਂ ਬੋਲਿਆ?
ਇਸ ਤੇ ਫਰੈਂਕ ਨੇ ਸ਼ਾਂਤ ਚਿੱਤ ਹੋ ਕੇ ਜਵਾਬ ਦਿੱਤਾ, "ਹਾਂ ਹਾਂ, ਤੁਸੀਂ ਠੀਕ ਕਹਿ ਰਹੇ ਹੋ। ਇਹ ਕੋਟੇਸ਼ਨ ਹੈਮਲੇਟ ਨਾਟਕ ਦੇ ਪੰਜਵੇਂ ਅੰਕ ਦੇ ਦੂਜੇ ਸੀਨ ਵਿੱਚ ਕਹੀ ਗਈ ਹੈ। ਪਰ ਮੇਰੇ ਪਿਆਰੇ ਡੇਲ, ਅਸੀਂ ਉਸ ਭੋਜ ਵਿੱਚ ਮਹਿਮਾਨ ਬਣ ਕੇ ਗਏ ਸੀ। ਕਿਸੇ ਵੀ ਆਦਮੀ ਨੂੰ ਗਲਤ ਸਿੱਧ ਕਰਕੇ ਕੀ ਫਾਇਦਾ? ਇਸ ਨਾਲ ਤਾਂ ਉਹ ਵਿਅਕਤੀ ਸਾਨੂੰ ਦੋਵਾਂ ਨੂੰ ਨਾਪਸੰਦ ਕਰਨ ਲੱਗਦਾ, ਕਿਉਂਕਿ ਤੁਸੀਂ ਉਸ ਦੀ ਇੱਜ਼ਤ ਖਰਾਬ ਕਰਨੀ ਚਾਹੁੰਦੇ ਸੀ। ਉਸ ਨੇ ਤੁਹਾਡੀ ਸਲਾਹ ਤਾਂ ਨਹੀਂ ਸੀ ਪੁੱਛੀ, ਉਹ ਤਾਂ ਆਪਣੀ ਰਾਏ ਦੇ ਰਿਹਾ ਸੀ। ਫਿਰ ਬਹਿਸ ਕਰਨ ਦਾ ਕੀ ਫਾਇਦਾ? ਤਿੱਖੀ ਬਹਿਸ ਤੋਂ ਹਮੇਸ਼ਾ ਹੀ 100 ਕਦਮ ਦੂਰ ਭੱਜਣਾ ਚਾਹੀਦਾ। ਪਹਿਲਾਂ ਬਹਿਸ ਕਰਨੀ, ਲੋਕਾਂ ਦੀ ਗੱਲ ਗਲਤ ਸਾਬਤ ਕਰਨਾ ਮੇਰਾ ਪਿਆਰਾ ਸ਼ੌਂਕ ਸੀ ਅਤੇ ਮੈਨੂੰ ਅਜਿਹੇ ਸਬਕ ਦੀ ਹੀ ਸਖਤ ਜ਼ਰੂਰਤ ਸੀ। ਆਪਣੀ ਜਵਾਨੀ ਵੇਲੇ ਤਾਂ ਮੈਂ ਦੁਨੀਆ ਦੀ ਹਰ ਗੱਲ ਬਾਰੇ ਤਰਕ ਵਿਤਰਕ ਕਰਨ ਲਈ ਤਿਆਰ ਰਹਿੰਦਾ ਸੀ। ਕਾਲਜ ਜਾਣ ਤੇ ਵੀ ਮੈਂ ਤਰਕ ਸ਼ਾਸਤਰ ਦਾ ਗੂੜ੍ਹਾ ਅਧਿਐਨ ਕੀਤਾ ਅਤੇ ਵਾਦ-ਵਿਵਾਦ ਮਾਮਲਿਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਸ਼ਾਇਦ ਲੋਕਾਂ ਨੂੰ ਇਹ ਆਦਤ ਹੁੰਦੀ ਹੈ ਅਤੇ ਮੈਂ ਤਾਂ ਉੱਥੇ ਜਨਮਿਆ ਸੀ। ਮੈਂ ਦੁਨੀਆ ਨੂੰ ਦਿਖਾਉਣਾ ਚਾਹੁੰਦਾ ਸੀ ਕਿ ਮੈਂ ਕੀ ਹਾਂ। ਫਿਰ ਵਾਦ-ਵਿਵਾਦ ਦੇ ਇਹ ਕਾਰਨਾਮੇ ਮੈਂ ਨਿਊਯਾਰਕ ਵਿੱਚ ਵੀ ਸਿਖਾਏ। ਇੱਕ ਵਾਰ ਤਾਂ ਮੈਂ ਇਸ ਵਿਸ਼ੇ ਬਾਰੇ ਇੱਕ ਪੁਸਤਕ ਲਿਖਣ ਬਾਰੇ ਵੀ ਸੋਚ ਰਿਹਾ ਸੀ, ਪਰ ਹੁਣ ਇਹ ਸਭ ਕੁਝ ਸੋਚ ਕੇ ਮੈਨੂੰ ਬਹੁਤ ਸ਼ਰਮ ਆਉਂਦੀ ਹੈ। ਮੈਂ ਆਪਣੀ ਹੁਣ ਤੱਕ ਦੀ ਜ਼ਿੰਦਗੀ ਵਿੱਚ ਅਣਗਿਣਤ ਬਹਿਸਾਂ ਵਿੱਚ ਹਿੱਸਾ ਲਿਆ ਹੈ, ਉਹਨਾਂ ਨੂੰ ਵੇਖਿਆ ਸੁਣਿਆ ਹੈ ਅਤੇ ਉਸ ਤੋਂ ਬਾਅਦ ਮੈਂ ਇਸ ਨਤੀਜੇ ਤੇ ਪਹੁੰਚਿਆ ਹਾਂ ਕਿ ਈਸ਼ਵਰ ਦੀ ਇਸ ਰਚਨਾ ਵਿੱਚ ਅਸੀਂ ਬਹਿਸ ਨਾਲ ਕੇਵਲ ਇੱਕ ਹੀ ਤਰੀਕੇ ਨਾਲ ਫਾਇਦੇਮੰਦ ਹੋ ਸਕਦੇ ਹਾਂ ਅਤੇ ਉਹ ਇਹ ਹੈ ਕਿ ਅਸੀਂ ਬਹਿਸ ਤੋਂ ਉਸੇ ਤਰੀਕੇ ਬਚ ਕੇ ਭੱਜੀਏ ਜਿਵੇਂ ਅਸੀਂ ਭੁਚਾਲ ਜਾਂ ਸੱਪ ਤੋਂ ਬਚ ਕੇ ਭੱਜਦੇ ਹਾਂ। 100 ਵਿੱਚੋਂ 90 ਵਾਰ ਤਾਂ ਕੋਈ ਫਾਇਦਾ ਇਸ ਲਈ ਨਹੀਂ ਹੁੰਦਾ ਕਿਉਂਕਿ ਦੋਵੇਂ ਹੀ ਪੱਖ ਖੁਦ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਹਨ। ਬਹਿਸ ਵਿੱਚ ਜਿੱਤ ਕਿਸੇ ਦੀ ਵੀ ਨਹੀਂ ਹੋ ਸਕਦੀ। ਹਾਰਨ ਨਾਲ ਵੀ ਤੁਹਾਡੀ ਹਾਰ ਹੁੰਦੀ ਹੈ ਅਤੇ ਜੇਕਰ ਤੁਸੀਂ ਜਿੱਤ ਵੀ ਗਏ ਤਾਂ ਵੀ ਹਾਰ ਤੁਹਾਡੀ ਹੀ ਹੁੰਦੀ ਹੈ, ਕਿਉਂਕਿ ਮੰਨ ਲਵੋ ਤੁਸੀਂ ਪੂਰੀ ਕੋਸ਼ਿਸ਼ ਕਰਕੇ ਸਾਹਮਣੇ ਵਾਲੇ ਨੂੰ ਗਲਤ ਸਾਬਤ ਕਰ ਵੀ ਦਿੱਤਾ, ਤਾਂ ਇਸ ਦਾ ਅਰਥ ਇਹ ਹੋਇਆ ਕਿ ਉਸ ਦੇ ਤਰਕ ਵਿੱਚ ਕੋਈ ਦਮ ਨਹੀਂ ਹੈ ਅਤੇ ਤੁਸੀਂ ਉਸ ਦੇ ਹਰ ਤਰਕ ਦੀਆਂ ਧੱਜੀਆਂ ਉਡਾ ਦਿੱਤੀਆਂ। ਪਰ ਇਸ ਨਾਲ ਵੀ ਕੀ ਹੋਵੇਗਾ? ਤੁਹਾਨੂੰ ਚੰਗਾ ਤਾਂ ਲੱਗੇਗਾ ਕਿ ਉਸ ਨੂੰ ਸਭ ਦੇ ਸਾਹਮਣੇ ਨੀਵਾਂ ਦਿਖਾਇਆ ਹੈ, ਅਪਮਾਨਿਤ ਕੀਤਾ ਹੈ। ਤੁਸੀਂ ਉਸ ਦੇ ਮਾਣ ਨੂੰ, ਉਸ ਦੀ ਹਉਮੈ ਨੂੰ ਚੋਟ ਪਹੁੰਚਾਈ ਹੈ। ਉਹ ਤਾਂ ਤੁਹਾਡੀ ਜਿੱਤ ਤੇ ਦੁਖੀ ਹੋਵੇਗਾ, ਕਿਉਂਕਿ ਜਿਸ ਗੱਲ ਨੂੰ ਸਾਹਮਣੇ ਵਾਲਾ ਬਿਨਾਂ ਆਪਣੀ ਇੱਛਾ ਦੇ ਮੰਨਦਾ ਹੈ, ਉਹ ਅਜੇ ਵੀ ਉਸੇ ਦਾ ਵਿਚਾਰ ਹੁੰਦਾ ਹੈ। ਕਈ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਮੇਰੀ ਕਲਾਸ ਵਿੱਚ ਪੈਟਰਿਕ ਜੇ ਓ'ਹੇਹਰ ਨਾਂ ਦਾ ਵਿਅਕਤੀ ਸੀ। ਉਸ ਨੂੰ ਬਹਿਸ ਕਰਨ ਵਿੱਚ ਬਹੁਤ ਆਨੰਦ ਆਉਂਦਾ ਸੀ, ਹਾਲਾਂਕਿ ਉਸ ਦੀ ਵਿੱਦਿਅਕ ਯੋਗਤਾ ਬਹੁਤੀ ਨਹੀਂ ਸੀ। ਇੱਕ ਵਾਰ ਉਹ ਸ਼ੋਫਰ ਦਾ ਕੰਮ ਵੀ ਕਰ ਚੁੱਕਿਆ ਸੀ।
ਉਹ ਮੇਰੇ ਕੋਲ ਇਸ ਲਈ ਆਇਆ ਸੀ ਕਿਉਂਕਿ ਉਹ ਟਰੱਕ ਵੇਚਣ ਦਾ ਧੰਦਾ ਕਰਦਾ ਸੀ ਅਤੇ ਉਸ ਦੇ ਟਰੱਕ ਵਿਕਣੇ ਬੰਦ ਹੋ ਗਏ ਸਨ। ਥੋੜ੍ਹੀ ਜਿਹੀ ਹੀ ਗੱਲਬਾਤ ਤੋਂ ਬਾਅਦ ਇਹ ਗੱਲ ਸਾਫ਼ ਹੋ ਗਈ ਸੀ ਕਿ ਉਸ ਦੇ ਟਰੱਕ ਵਿਕਣੇ ਇਸ ਲਈ ਬੰਦ ਹੋ ਗਏ ਸਨ ਕਿਉਂਕਿ ਉਹ ਗ੍ਰਾਹਕਾਂ ਨਾਲ ਜ਼ਬਰਦਸਤੀ ਦੀ ਬਹਿਸ ਕਰਨ ਲੱਗਦਾ ਸੀ। ਗਲਤੀ ਨਾਲ ਵੀ ਜੇਕਰ ਗ੍ਰਾਹਕ ਉਸ ਦੇ ਟਰੱਕ ਵਿੱਚ ਕੋਈ ਨੁਕਸ ਕੱਢ ਦੇਵੇ ਤਾਂ ਫਿਰ ਤਾਂ ਉਹ ਗਾਹਕ ਦੇ ਗਲ ਹੀ ਪੈ ਜਾਂਦਾ ਸੀ। ਪੈਟ ਨੇ ਮੈਨੂੰ ਖੁਦ ਦੱਸਿਆ ਕਿ ਇਸ ਤਰ੍ਹਾਂ ਉਹ ਬਹੁਤ ਸਾਰੀਆਂ ਬਹਿਸਾਂ ਵਿੱਚ ਜੇਤੂ ਹੋ ਚੁੱਕਿਆ ਸੀ। ਫਿਰ ਉਸਨੇ ਮੈਨੂੰ ਦੱਸਿਆ ਕਿ ਮੈਂ ਅਕਸਰ ਹੀ ਕਿਸੇ ਗਾਹਕ ਦੇ ਦਫ਼ਤਰ ਵਿੱਚ ਇਹ ਕਹਿੰਦਾ ਹੋਇਆ ਨਿਕਲਦਾ ਹਾਂ, ਅੱਜ ਤਾਂ ਮੈਂ ਇਸ ਨੂੰ ਸਬਕ ਸਿਖਾ ਹੀ ਦਿੱਤਾ। ਸਬਕ ਤਾਂ ਉਹ ਸਿਖਾ ਦਿੰਦਾ ਸੀ, ਪਰ ਉਸ ਨੂੰ ਮਾਲ ਨਹੀਂ ਸੀ ਵੇਚ ਸਕਦਾ। ਮੈਨੂੰ ਸਮੱਸਿਆ ਇਸ ਗੱਲ ਦੀ ਨਹੀਂ ਸੀ ਕਿ ਪੈਟਰਿਕ ਨੂੰ ਸਹੀ-ਸਹੀ ਬੋਲਣਾ ਸਿਖਾਇਆ ਜਾਵੇ, ਬਲਕਿ ਮੇਰੀ ਸਮੱਸਿਆ ਤਾਂ ਇਹ ਸੀ ਕਿ ਪੈਟਰਿਕ ਨੂੰ ਬਹੁਤਾ ਬੋਲਣ ਤੋਂ ਅਤੇ ਫਾਲਤੂ ਦੀ ਬਹਿਸ ਵਿੱਚ ਪੈਣ ਤੋਂ ਕਿਵੇਂ ਰੋਕਿਆ ਜਾਵੇ। ਕੁਝ ਦਿਨਾਂ ਬਾਅਦ Patrick O'Hare White Motor Company ਦੇ ਨਿਪੁੰਨ ਸੇਲਜ਼ਮੈਨ ਬਣ ਗਏ। ਇਹ ਸਭ ਕੁਝ ਕਿਵੇਂ ਸੰਭਵ ਹੋ ਸਕਿਆ, ਉਹਨਾਂ ਦੇ ਹੀ ਸ਼ਬਦਾਂ ਵਿੱਚ ਸੁਣੋ। ਹੁਣ ਜਦੋਂ ਵੀ ਮੈਂ ਕਿਸੇ ਗ੍ਰਾਹਕ ਦੇ ਦਫ਼ਤਰ ਵਿੱਚ ਜਾਂਦਾ ਅਤੇ ਉਹ ਕਹਿੰਦਾ ਕਿ ਵਾਈਟ ਕੰਪਨੀ ਕਾ ਟਰੱਕ, ਉਹ ਤਾਂ ਬਿਲਕੁਲ ਬੇਕਾਰ ਨੇ, ਮੈਂ ਤਾਂ ਇਸ ਕੰਪਨੀ ਦਾ ਟਰੱਕ ਦੋ ਕੌਡੀਆਂ ਵਿੱਚ ਵੀ ਨਾ ਖਰੀਦਾਂ। ਮੈਂ ਤਾਂ ਹੂਜ਼ਿਟ ਕੰਪਨੀ ਦੇ ਟਰੱਕ ਹੀ ਖਰੀਦਾਂਗਾ ਕਿਉਂਕਿ ਇਸ ਦੇ ਟਰੱਕ ਬਹੁਤ ਦਮਦਾਰ ਨੇ। ਇਸ ਕੰਪਨੀ ਦਾ ਟਰੱਕ ਖਰੀਦਣ ਤੋਂ ਬਾਅਦ ਤੁਹਾਨੂੰ ਕਦੇ ਵੀ ਪਛਤਾਉਣਾ ਨਹੀਂ ਪਵੇਗਾ। ਇਸ ਕੰਪਨੀ ਦੇ ਤਾਂ ਸੇਲਜ਼ਮੈਨ ਵੀ ਲਾਜਵਾਬ ਨੇ। ਇਹ ਸੁਣ ਕੇ ਗ੍ਰਾਹਕ ਤਾਂ ਮੈਨੂੰ ਵੇਖਦਾ ਹੀ ਰਹਿ ਜਾਂਦਾ ਹੈ। ਹੁਣ ਬਹਿਸ ਦੀ ਤਾਂ ਕੋਈ ਗੁੰਜਾਇਸ਼ ਹੀ ਨਹੀਂ ਬਚਦੀ। ਜੇਕਰ ਉਹ ਕਹਿੰਦਾ ਹੈ ਕਿ ਉਸ ਕੰਪਨੀ ਦੇ ਟਰੱਕ ਸਭ ਤੋਂ ਚੰਗੇ ਹਨ, ਤਾਂ ਮੈਂ ਇਹ ਮੰਨ ਲੈਂਦਾ ਹਾਂ ਅਤੇ ਉਸ ਨਾਲ ਬਹਿਸ ਨਹੀਂ ਕਰਦਾ। ਅਤੇ ਹੁਣ ਮੈਂ ਸਹਿਮਤ ਹੋ ਜਾਂਦਾ ਹਾਂ। ਤਾਂ ਪੂਰੀ ਦੁਪਹਿਰ ਅਸੀਂ ਹੂਜ਼ਿਟ ਦੇ ਵਿਸ਼ੇ ਤੋਂ ਅੱਗੇ ਨਿਕਲ ਕੇ ਆਪਣੀ ਵਾਈਟ ਕੰਪਨੀ ਦੇ ਟਰੱਕ ਦੀਆਂ ਚੰਗਿਆਈਆਂ ਬਾਰੇ ਦੱਸਦੇ ਹਾਂ। ਪਰ ਪਹਿਲਾਂ ਇਸ ਤੋਂ ਉਲਟ ਹੁੰਦਾ ਸੀ। ਜੇਕਰ ਗਲਤੀ ਨਾਲ ਵੀ ਕਿਸੇ ਗਾਹਕ ਨੇ ਮੇਰੀ ਕੰਪਨੀ ਦੇ ਟਰੱਕ ਬਾਰੇ ਕੁਝ ਕਹਿ ਦਿੱਤਾ ਤਾਂ ਸਮਝੋ ਉਸ ਦੀ ਖੈਰ ਨਹੀਂ। ਮੈਂ ਗੁੱਸੇ ਦਾ ਮਾਰਿਆ ਅੱਗ ਬਬੂਲਾ ਹੋ ਜਾਇਆ ਕਰਦਾ ਸੀ। ਫਿਰ ਮੈਂ ਜ਼ੋਰ-ਜ਼ੋਰ ਨਾਲ ਹੂਜ਼ it company ਦੀ ਬੁਰਾਈ ਕਰਦਾ ਸੀ। ਮੇਰਾ ਗ੍ਰਾਹਕ ਮੇਰੀ ਪ੍ਰਤੀਯੋਗੀ ਕੰਪਨੀ ਦੀ ਉਨੀ ਹੀ ਜ਼ਿਆਦਾ ਪ੍ਰਸ਼ੰਸਾ ਕਰਦਾ ਸੀ। ਫਿਰ ਉਹ ਪੂਰੇ ਮਨ ਨਾਲ ਉਸ ਟਰੱਕ ਨੂੰ ਖਰੀਦਣਾ ਚਾਹੁੰਦਾ ਸੀ। ਪਿੱਛੇ ਮੁੜ ਕੇ ਜਦੋਂ ਵੀ ਮੈਂ ਆਪਣੀ ਜ਼ਿੰਦਗੀ ਨੂੰ ਵੇਖਦਾ ਹਾਂ ਤਾਂ ਮੈਨੂੰ ਹੈਰਤ ਹੁੰਦੀ ਹੈ ਕਿ ਮੈਂ ਇੰਨਾ ਮਾਲ ਕਿਵੇਂ ਵੇਚ ਦਿੱਤਾ। ਬਹਿਸ ਕਰਨ ਅਤੇ ਝਗੜਾ ਕਰਨ ਵਿੱਚ ਮੈਂ ਪੂਰੀ ਜ਼ਿੰਦਗੀ ਦੇ ਕਈ ਸਾਲ ਬਰਬਾਦ ਕਰ ਦਿੱਤੇ, ਪਰ ਹੁਣ ਤਾਂ ਮੈਂ ਆਪਣਾ ਮੂੰਹ ਬੰਦ ਰੱਖਦਾ ਹਾਂ। ਇਸ ਨਾਲ ਮੈਨੂੰ ਬਹੁਤ ਫਾਇਦਾ ਹੁੰਦਾ ਹੈ। ਬੇਨ ਫਰੈਂਕਲਿਨ ਨੇ ਵੀ ਇੱਕ ਵਾਰ ਕਿਹਾ ਸੀ, ਜਦੋਂ ਤੁਸੀਂ ਜ਼ਬਰਦਸਤੀ ਦੀ ਬਹਿਸ ਕਰਕੇ ਸਾਹਮਣੇ ਵਾਲੇ ਦਾ ਵਿਰੋਧ ਕਰਦੇ ਹੋ ਤਾਂ ਕਈ ਵਾਰ ਤੁਸੀਂ ਜਿੱਤ ਵਿੱਚ ਕਾਮਯਾਬ ਵੀ ਹੋ ਜਾਂਦੇ ਹੋ, ਪਰ ਇਹ ਜਿੱਤ ਖੋਖਲੀ ਹੈ ਕਿਉਂਕਿ ਇਸ ਨਾਲ ਤੁਸੀਂ ਸਾਹਮਣੇ ਵਾਲੇ ਵਿਅਕਤੀ ਦਾ ਪੂਰਾ ਅਨੁਭਵ ਹਾਸਲ ਨਹੀਂ ਕਰ ਸਕਦੇ।
ਹੁਣ ਇਹ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਬਹਿਸ ਵਿੱਚ ਨਾਟਕੀ ਸਿਧਾਂਤਕ ਜਿੱਤ ਚਾਹੁੰਦੇ ਹੋ ਜਾਂ ਸਦਭਾਵਨਾ ਪ੍ਰਾਪਤ ਕਰਨਾ। ਜਾਂ ਹਾਂ, ਦੋਵੇਂ ਚੀਜ਼ਾਂ ਇੱਕੋ ਸਮੇਂ ਨਹੀਂ ਕੀਤੀਆਂ ਜਾ ਸਕਦੀਆਂ। ਬੋਸਟਨ ਟਰਾਂਸਕ੍ਰਿਪਟ ਵਿੱਚ ਇੱਕ ਵਾਰ ਕੁਝ ਮਹੱਤਵਪੂਰਨ ਪੰਕਤੀਆਂ ਪ੍ਰਕਾਸ਼ਿਤ ਹੋਈਆਂ ਸਨ। ਇੱਥੇ ਵਿਲੀਅਮ ਜੇ ਦਾ ਸਰੀਰ ਲੇਟਿਆ ਹੈ, ਜੋ ਮਰ ਗਿਆ ਕੇਵਲ ਸਹੀ ਰਸਤੇ ਤੇ ਚੱਲਣ ਵਾਸਤੇ। ਗੱਡੀ ਚਲਾਉਂਦੇ ਸਮੇਂ ਉਹ ਬਿਲਕੁਲ ਸਹੀ ਸੀ, ਪੂਰੀ ਤਰ੍ਹਾਂ ਸਹੀ, ਪਰ ਉਹ ਇੰਨਾ ਹੀ ਮੁਰਦਾ ਹੈ ਜਿਵੇਂ ਗਲਤੀ ਉਸੇ ਦੀ ਹੀ ਸੀ। ਇਹ ਗੱਲ ਤੁਹਾਡੇ ਤੇ ਵੀ ਲਾਗੂ ਹੁੰਦੀ ਹੈ। ਜਦੋਂ ਕਦੇ ਤੁਸੀਂ ਵੀ ਬਹਿਸ ਦੀ ਗੱਡੀ ਨੂੰ ਤੇਜ਼ ਰਫ਼ਤਾਰ ਨਾਲ ਚਲਾਉਂਦੇ ਹੋ, ਤਾਂ ਹੋ ਸਕਦਾ ਹੈ ਕਿ ਤੁਸੀਂ ਪੂਰੀ ਤਰ੍ਹਾਂ ਸਹੀ ਹੋਵੋ, ਪਰ ਜਿੱਥੋਂ ਤੱਕ ਸਵਾਲ ਸਾਹਮਣੇ ਵਾਲੇ ਦੀ ਮਾਨਸਿਕਤਾ ਬਦਲਣ ਦਾ ਹੈ, ਤੁਹਾਡੀ ਕੋਸ਼ਿਸ਼ ਬੇਕਾਰ ਜਾਵੇਗੀ, ਕਿਉਂਕਿ ਤੁਸੀਂ ਸਾਹਮਣੇ ਵਾਲੇ ਨੂੰ ਕਦੇ ਵੀ ਗਲਤ ਸਾਬਤ ਨਹੀਂ ਕਰ ਸਕਦੇ। ਫਰੈਡਰਿਕ ਐਸ ਪਾਰਸਨਸ ਇੱਕ ਇਨਕਮ ਟੈਕਸ ਸਲਾਹਕਾਰ ਸਨ। ਇੱਕ ਵਾਰ ਉਹ ਇੱਕ ਸਰਕਾਰੀ ਟੈਕਸ ਇੰਸਪੈਕਟਰ ਨਾਲ ਇੱਕ ਘੰਟੇ ਤੱਕ ਬਹਿਸ ਕਰਦੇ ਰਹੇ। ਸਵਾਲ $9000 ਦਾ ਸੀ। ਪਾਰਸਨਸ ਇਹ ਕਹਿ ਰਹੇ ਸਨ ਕਿ ਇਹ ਰਾਸ਼ੀ ਇੱਕ ਅਜਿਹਾ ਕਰਜ਼ਾ ਸੀ ਜਿਸ ਦੇ ਭੁਗਤਾਨ ਦੀ ਕੋਈ ਉਮੀਦ ਨਹੀਂ ਸੀ ਅਤੇ ਇਸੇ ਲਈ ਇਸ ਤੇ ਟੈਕਸ ਨਹੀਂ ਲੱਗਣਾ ਚਾਹੀਦਾ। ਇੰਸਪੈਕਟਰ ਨੇ ਜਵਾਬ ਦਿੱਤਾ, ਬੈਡ ਡੈਟ, ਸਵਾਲ ਹੀ ਨਹੀਂ ਉੱਠਦਾ, ਇਸ ਤੇ ਟੈਕਸ ਜ਼ਰੂਰ ਲੱਗੇਗਾ। ਮਿਸਟਰ ਪਾਰਸਨਸ ਨੇ ਇਹ ਕਹਾਣੀ ਸਾਡੀ ਕਲਾਸ ਵਿੱਚ ਸੁਣਾਈ ਸੀ। ਇੰਸਪੈਕਟਰ ਹਠੀ, ਭਾਵਵਹੀਣ ਅਤੇ ਬੇਹੱਦ ਜਿੱਦੀ ਸੀ। ਤਰਕਾਂ ਨਾਲ ਉਸ ਤੇ ਕੋਈ ਪ੍ਰਭਾਵ ਨਹੀਂ ਪਿਆ। ਤੱਥ ਵੀ ਉਸ ਨੂੰ ਨਹੀਂ ਪਿਘਲਾ ਸਕੇ। ਮੈਂ ਜਿੰਨੀ ਜ਼ਿਆਦਾ ਬਹਿਸ ਕੀਤੀ, ਉਹ ਉਨਾ ਹੀ ਜ਼ਿਆਦਾ ਅੜਦਾ ਚਲਾ ਗਿਆ। ਇਸ ਲਈ ਮੈਂ ਬਹਿਸ ਨੂੰ ਛੱਡ ਕੇ ਚਰਚਾ ਦਾ ਵਿਸ਼ਾ ਬਦਲ ਦਿੱਤਾ ਅਤੇ ਉਸ ਦੀ ਸਰਾਹਨਾ ਕਰਨ ਲੱਗਿਆ। ਮੈਂ ਉਸ ਨੂੰ ਕਹਿਣਾ ਸ਼ੁਰੂ ਕੀਤਾ, ਮੈਨੂੰ ਲੱਗਦਾ ਕਿ ਇਹ ਤਾਂ ਬਹੁਤ ਛੋਟੀ ਜਿਹੀ ਰਕਮ ਹੈ ਜੋ ਤੁਹਾਡੇ ਲਈ ਜ਼ਿਆਦਾ ਮਹੱਤਵ ਨਹੀਂ ਰੱਖਦੀ ਹੋਵੇਗੀ, ਕਿਉਂਕਿ ਤੁਹਾਨੂੰ ਤਾਂ ਬਹੁਤ ਵੱਡੀਆਂ-ਵੱਡੀਆਂ ਧਨ ਰਾਸ਼ੀਆਂ ਦੇ ਮਹੱਤਵਪੂਰਨ ਅਤੇ ਗੁੰਝਲਦਾਰ ਮਸਲੇ ਨਿਪਟਾਉਣੇ ਪੈਂਦੇ ਨੇ। ਵੈਸੇ ਤਾਂ ਮੈਂ ਵੀ ਟੈਕਸੇਸ਼ਨ ਬਾਰੇ ਕਾਫੀ ਕੁਝ ਪੜ੍ਹਿਆ, ਫਿਰ ਵੀ ਮੇਰਾ ਗਿਆਨ ਕੇਵਲ ਕਿਤਾਬੀ ਹੈ, ਪਰ ਤੁਸੀਂ ਤਾਂ ਇਸ ਵਿਸ਼ੇ ਤੇ ਕਈ ਸਾਲਾਂ ਤੱਕ ਕੰਮ ਕੀਤਾ ਹੈ। ਤੁਸੀਂ ਇਸ ਖੇਤਰ ਵਿੱਚ ਬਹੁਤ ਅਨੁਭਵੀ ਹੋ। ਕਾਸ਼ ਮੈਂ ਵੀ ਤੁਹਾਡੇ ਵਾਂਗ ਹੀ ਅਨੁਭਵੀ ਹੁੰਦਾ, ਮੈਂ ਬਹੁਤ ਕੁਝ ਹਾਸਲ ਕਰ ਸਕਦਾ ਸੀ। ਮੈਂ ਉਸ ਦੀ ਝੂਠੀ ਤਾਰੀਫ ਵੀ ਨਹੀਂ ਕੀਤੀ ਸੀ। ਮੈਂ ਤਾਂ ਬਸ ਉਹਦੇ ਚਰਿੱਤਰ ਦੇ ਸਕਾਰਾਤਮਕ ਪੱਖਾਂ ਨੂੰ ਦੇਖਿਆ ਸੀ। ਇਸ ਤੋਂ ਬਾਅਦ ਤਾਂ ਉਹ ਇੰਸਪੈਕਟਰ ਤਣ ਕੇ ਬੈਠ ਗਿਆ ਅਤੇ ਕਈ ਘੰਟਿਆਂ ਤੱਕ ਆਪਣੇ ਬਾਰੇ ਦੱਸਦਾ ਰਿਹਾ। ਉਸਨੇ ਮੈਨੂੰ ਬੜੇ ਮਾਣ ਨਾਲ ਦੱਸਿਆ ਕਿ ਉਸਨੇ ਕਿੰਨੇ ਗੁੰਝਲਦਾਰ ਮਸਲਿਆਂ ਨੂੰ ਸੁਲਝਾਇਆ ਹੈ। ਫਿਰ ਤਾਂ ਉਹ ਮੇਰੇ ਨਾਲ ਦੋਸਤ ਵਾਂਗ ਗੱਲਾਂ ਕਰਨ ਲੱਗਿਆ ਅਤੇ ਆਪਣੇ ਬੱਚਿਆਂ ਬਾਰੇ ਵੀ ਦੱਸਣ ਲੱਗਿਆ। ਗੱਲਾਂ ਕਰਦੇ ਸਮੇਂ ਉਸਨੇ ਮੈਨੂੰ ਕਿਹਾ ਕਿ ਉਹ ਇਸ ਸਮੱਸਿਆ ਬਾਰੇ ਹੋਰ ਵਿਚਾਰ ਕਰੇਗਾ ਅਤੇ 2-4 ਦਿਨਾਂ ਵਿੱਚ ਫੈਸਲਾ ਵੀ ਸੁਣਾ ਦੇਵੇਗਾ। 3-4 ਦਿਨਾਂ ਬਾਅਦ ਉਹ ਫਿਰ ਮੇਰੇ ਦਫ਼ਤਰ ਵਿੱਚ ਆਇਆ ਅਤੇ ਉਸਨੇ ਮੈਨੂੰ ਦੱਸਿਆ ਕਿ ਉਸਨੇ ਮੇਰੇ ਟੈਕਸ ਦੀ ਰਿਟਰਨ ਨੂੰ ਉਸੇ ਰੂਪ ਵਿੱਚ ਸਵੀਕਾਰ ਕਰ ਲਿਆ ਹੈ। ਇਹ ਨਿਪੁੰਨ ਟੈਕਸ ਇੰਸਪੈਕਟਰ ਵੀ ਸਧਾਰਨ ਜਿਹੀ ਮਾਨਵੀ ਕਮਜ਼ੋਰੀ ਨੂੰ ਪ੍ਰਦਰਸ਼ਿਤ ਕਰ ਰਿਹਾ ਸੀ। ਉਸ ਨੂੰ ਵੀ ਮਹੱਤਵ ਦੀ ਚਾਹਤ ਸੀ। ਪਹਿਲਾਂ ਉਹ ਮਿਸਟਰ ਪਾਰਸਨਸ ਨਾਲ ਬਹਿਸ ਕਰਕੇ ਆਪਣੇ ਆਪ ਨੂੰ ਮਹੱਤਵਪੂਰਨ ਸਾਬਤ ਕਰ ਰਿਹਾ ਸੀ, ਪਰ ਜਦੋਂ ਮਿਸਟਰ ਪਾਰਸਨਸ ਨੇ ਉਸ ਦੇ ਮਹੱਤਵ ਨੂੰ ਸਵੀਕਾਰ ਕਰ ਲਿਆ ਤਾਂ ਉਹ ਬਹਿਸ ਉੱਥੇ ਹੀ ਸਮਾਪਤ ਹੋ ਗਈ ਅਤੇ ਉਹ ਹਠੀ, ਜਿੱਦੀ ਇਨਸਾਨ ਹਮਦਰਦ ਅਤੇ ਦਿਆਲੂ ਇਨਸਾਨ ਵਿੱਚ ਬਦਲ ਗਿਆ ਸੀ। ਬੁੱਧ ਨੇ ਸਹੀ ਕਿਹਾ ਸੀ, ਨਫ਼ਰਤ ਨਾਲ ਨਹੀਂ ਬਲਕਿ ਪ੍ਰੇਮ ਨਾਲ ਜਿੱਤਿਆ ਜਾ ਸਕਦਾ ਹੈ। ਗਲਤਫਹਿਮੀ ਨੂੰ ਵੀ ਬਹਿਸ ਨਾਲ ਨਹੀਂ ਬਲਕਿ ਸਮਝਦਾਰੀ, ਸਦਭਾਵਨਾ, ਕੂਟਨੀਤੀ ਅਤੇ ਦੂਜਿਆਂ ਦੇ ਗੁਣਾਂ ਨੂੰ ਸਮਝ ਕੇ ਸਮਾਪਤ ਕੀਤਾ ਜਾ ਸਕਦਾ ਹੈ। ਇੱਕ ਵਾਰੀ ਅਬਰਾਹਿਮ ਲਿੰਕਨ ਨੇ ਇੱਕ ਨੌਜਵਾਨ ਸੈਨਿਕ ਨੂੰ ਆਪਣੇ ਸਹਿਯੋਗੀ ਨਾਲ ਬਹਿਸ ਕਰਨ ਕਰਕੇ ਬਹੁਤ ਝਿੜਕਿਆ ਸੀ। ਲਿੰਕਨ ਨੇ ਕਿਹਾ, ਜੋ ਵਿਅਕਤੀ ਹਮੇਸ਼ਾ ਹੀ ਆਪਣੀਆਂ ਸਮਰੱਥਾਵਾਂ ਦੀ ਹੀ ਚਰਚਾ ਕਰਨ ਲਈ ਤਿਆਰ ਰਹਿੰਦਾ ਹੈ, ਇਸ ਤੋਂ ਇਲਾਵਾ ਉਹ ਨਤੀਜਿਆਂ ਨੂੰ ਅਣਦੇਖਿਆ ਕਰ ਦੇਵੇ ਜਿਨ੍ਹਾਂ ਤੇ ਤੁਹਾਡਾ ਅਧਿਕਾਰ ਦੂਜਿਆਂ ਜਿੰਨਾ ਹੀ ਹੈ। ਇਸ ਦੇ ਨਾਲ ਹੀ ਉਹਨਾਂ ਚੀਜ਼ਾਂ ਨੂੰ ਵੀ ਅਣਦੇਖਿਆ ਕਰ ਦਿਓ ਜਿਨ੍ਹਾਂ ਤੇ ਤੁਹਾਡਾ ਪੂਰਨ ਅਧਿਕਾਰ ਨਹੀਂ। ਉਦਾਹਰਨ ਦੇ ਲਈ, ਜੇਕਰ ਕੋਈ ਕੁੱਤਾ ਤੁਹਾਡੇ ਰਸਤੇ ਵਿੱਚ ਆ ਜਾਵੇ ਤਾਂ ਉਸ ਨਾਲ ਲੜਨ ਦੀ ਜਗ੍ਹਾ ਜਾਂ ਉਹ ਤੁਹਾਨੂੰ ਵੱਢ ਲਵੇ ਜਾਂ ਇਸ ਦੀ ਉਡੀਕ ਕਰਨ ਦੀ ਜਗ੍ਹਾ ਤੁਹਾਨੂੰ ਉਸ ਕੁੱਤੇ ਦਾ ਹੀ ਰਸਤਾ ਛੱਡ ਦੇਣਾ ਚਾਹੀਦਾ ਹੈ। ਜੇਕਰ ਕੁੱਤੇ ਨੇ ਤੁਹਾਨੂੰ ਵੱਢ ਲਿਆ ਹੁੰਦਾ ਤਾਂ ਨੁਕਸਾਨ ਤਾਂ ਤੁਹਾਡਾ ਹੀ ਹੁੰਦਾ, ਭਾਵੇਂ ਤੁਸੀਂ ਕੁੱਤੇ ਨੂੰ ਜਾਨ ਤੋਂ ਹੀ ਮਾਰ ਦਿੰਦੇ। ਬਿਟਸ ਐਂਡ ਪੀਸੇਸ ਨਾਂ ਦੀ ਪੱਤਰਿਕਾ ਵਿੱਚ ਇੱਕ ਵਾਰ ਇੱਕ ਲੇਖ ਛਪਿਆ ਸੀ, ਜਿਸ ਵਿੱਚ ਇਸ ਵਿਸ਼ੇ ਤੇ ਕੁਝ ਅਨਮੋਲ ਸੁਝਾਅ ਦਿੱਤੇ ਗਏ ਸਨ ਕਿ ਅਸਹਿਮਤੀ ਨੂੰ ਬਹਿਸ ਵਿੱਚ ਪਰਿਵਰਤਿਤ ਹੋਣ ਤੋਂ ਕਿਵੇਂ ਰੋਕਿਆ ਜਾਵੇ। ਅਸਹਿਮਤੀ ਦਾ ਦਿਲੋਂ ਸਵਾਗਤ ਕਰੋ। ਯਾਦ ਰੱਖੋ, ਜੇਕਰ ਦੋਵੇਂ ਪੱਖ ਹਮੇਸ਼ਾ ਸਹਿਮਤ ਹੋ ਜਾਂਦੇ ਨੇ ਤਾਂ ਇਹ ਉਹਨਾਂ ਵਿੱਚੋਂ ਇੱਕ ਦਾ ਜ਼ਰੂਰਤ ਪੱਖ ਦਿਖਾਉਂਦਾ ਹੈ ਜਿਸ ਬਾਰੇ ਤੁਸੀਂ ਪਹਿਲਾਂ ਕਦੇ ਨਹੀਂ ਸੋਚਿਆ ਸੀ, ਤਾਂ ਤੁਹਾਨੂੰ ਤਾਂ ਇਸ ਗੱਲ ਲਈ ਉਸ ਵਿਅਕਤੀ ਦਾ ਧੰਨਵਾਦੀ ਹੋਣਾ ਚਾਹੀਦਾ ਹੈ। ਹੋ ਸਕਦਾ ਹੈ ਕਿ ਇਹ ਅਸਹਿਮਤੀ ਇੱਕ ਸ਼ੁਭ ਮੌਕਾ ਹੋਵੇ ਜਿਸ ਦੀ ਵਜ੍ਹਾ ਨਾਲ ਤੁਸੀਂ ਗਲਤੀ ਕਰਨ ਤੋਂ ਪਹਿਲਾਂ ਹੀ ਉਸ ਨੂੰ ਸੁਧਾਰ ਸਕੋ। ਆਪਣੀ ਪਹਿਲੀ ਹੀ ਭਾਵਨਾ ਤੇ ਭਰੋਸਾ ਨਾ ਕਰੋ। ਜਿਵੇਂ ਹੀ ਸਾਡੇ ਸਾਹਮਣੇ ਕੋਈ ਮੁਸੀਬਤ ਆਉਂਦੀ ਦਿਖਾਈ ਦੇਵੇ ਤਾਂ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਕਰਨਾ ਚਾਹੁੰਦੇ ਹਾਂ। ਸਾਵਧਾਨ ਰਹਿ ਕੇ ਠੰਡੇ ਦਿਮਾਗ ਨਾਲ ਵਿਚਾਰ ਕਰੋ। ਇਹ ਵੀ ਤਾਂ ਸੰਭਵ ਹੈ ਕਿ ਤੁਸੀਂ ਆਪਣੇ ਸਭ ਤੋਂ ਵਧੀਆ ਰੂਪ ਵਿੱਚ ਨਾ ਹੋ ਕੇ ਸਭ ਤੋਂ ਘਟੀਆ ਰੂਪ ਵਿੱਚ ਹੋਵੋ। ਆਪਣੇ ਗੁੱਸੇ ਨੂੰ ਕਾਬੂ ਵਿੱਚ ਰੱਖਣਾ ਸਿੱਖੋ। ਕਿਸੇ ਵੀ ਵਿਅਕਤੀ ਦੇ ਵਿਅਕਤੀਤਵ ਦਾ ਕੱਦ ਇਸੇ ਗੱਲ ਨਾਲ ਅੰਕਿਆ ਜਾਂਦਾ ਹੈ ਕਿ ਉਸ ਨੂੰ ਕਿਹਨਾਂ-ਕਿਹਨਾਂ ਗੱਲਾਂ ਤੇ ਗੁੱਸਾ ਆਉਂਦਾ ਹੈ। ਪਹਿਲਾਂ ਪੂਰੀ ਗੱਲ ਨੂੰ ਧਿਆਨ ਨਾਲ ਸੁਣ ਲਵੋ। ਆਪਣੇ ਵਿਰੋਧੀਆਂ ਨੂੰ ਵੀ ਬੋਲਣ ਦਾ ਪੂਰਾ ਮੌਕਾ ਦਿੰਦੇ ਹੋਏ ਉਹਨਾਂ ਨੂੰ ਆਪਣੀ ਗੱਲ ਪੂਰੀ ਕਹਿਣ ਦਿਓ। ਉਹਨਾਂ ਨਾਲ ਬਹਿਸ ਨਾ ਕਰੋ, ਨਾ ਹੀ ਵਿਰੋਧ ਕਰੋ ਅਤੇ ਨਾ ਹੀ ਖੁਦ ਦਾ ਬਚਾਅ ਕਰੋ। ਇਸ ਨਾਲ ਤਾਂ ਕਦੇ ਵੀ ਨਾ ਡਿੱਗਣ ਵਾਲੀ ਕੰਧ ਖੜ੍ਹੀ ਹੋ ਜਾਵੇਗੀ।
ਇਸ ਦੀ ਜਗ੍ਹਾ ਇੱਕ ਮਜ਼ਬੂਤ ਪੁਲ ਬਣਾਉਣ ਦੀ ਪੂਰੀ ਕੋਸ਼ਿਸ਼ ਕਰੋ। ਸਹਿਮਤੀ ਲੱਭਣ ਦੀ ਕੋਸ਼ਿਸ਼ ਕਰੋ। ਆਪਣੇ ਵਿਰੋਧੀਆਂ ਦੀ ਪੂਰੀ ਗੱਲ ਸੁਣਨ ਤੋਂ ਬਾਅਦ ਗੱਲ ਨੂੰ ਉੱਥੋਂ ਸ਼ੁਰੂ ਕਰੋ ਜਿੱਥੇ ਤੁਸੀਂ ਆਪਣੇ ਵਿਰੋਧੀ ਨਾਲ ਇਕਸੁਰ ਹੋਵੋ। ਹਮੇਸ਼ਾ ਇਮਾਨਦਾਰ ਬਣੇ ਰਹੋ। ਹਮੇਸ਼ਾ ਉਹਨਾਂ ਤੱਥਾਂ ਨੂੰ ਲੱਭੋ ਜਿਨ੍ਹਾਂ ਵਿੱਚ ਤੁਸੀਂ ਆਪਣੀ ਗਲਤੀ ਮੰਨ ਸਕਦੇ ਹੋ ਅਤੇ ਆਪਣੀ ਗਲਤੀ ਮੰਨਣ ਵਿੱਚ ਦੇਰੀ ਨਾ ਕਰੋ। ਫਿਰ ਆਪਣੀ ਗਲਤੀ ਲਈ ਮਾਫੀ ਵੀ ਮੰਗ ਲਵੋ। ਇਸ ਨਾਲ ਤੁਹਾਡੇ ਵਿਰੋਧੀ ਸ਼ਾਂਤ ਹੋ ਜਾਣਗੇ। ਆਪਣੇ ਆਪ ਨਾਲ ਵਾਅਦਾ ਕਰੋ ਕਿ ਤੁਸੀਂ ਆਪਣੇ ਵਿਰੋਧੀਆਂ ਦੇ ਵਿਚਾਰਾਂ ਬਾਰੇ ਧਿਆਨਪੂਰਵਕ ਵਿਚਾਰ ਕਰੋਗੇ। ਤੁਹਾਡੇ ਵਿਰੋਧੀ ਸਹੀ ਵੀ ਹੋ ਸਕਦੇ ਹਨ। ਇਸ ਪਰਿਸਥਿਤੀ ਵਿੱਚ ਇਹ ਜ਼ਿਆਦਾ ਸਰਲ ਹੈ ਕਿ ਤੁਸੀਂ ਉਹਨਾਂ ਦੇ ਵਿਚਾਰਾਂ ਬਾਰੇ ਸੋਚਣ ਦੀ ਕੋਸ਼ਿਸ਼ ਕਰੋ, ਨਾ ਕਿ ਤੁਸੀਂ ਕਾਹਲੀ ਨਾਲ ਅੱਗੇ ਵਧ ਜਾਵੋ ਅਤੇ ਕੋਈ ਅਜਿਹੀ ਗਲਤੀ ਕਰ ਬੈਠੋ ਜਿਸ ਨਾਲ ਤੁਹਾਡੇ ਵਿਰੋਧੀਆਂ ਨੂੰ ਬਾਅਦ ਵਿੱਚ ਇਹ ਕਹਿਣ ਦਾ ਮੌਕਾ ਮਿਲ ਜਾਵੇ, ਅਸੀਂ ਤਾਂ ਤੁਹਾਨੂੰ ਸਮਝਾਉਣ ਦੀ ਭਰਪੂਰ ਕੋਸ਼ਿਸ਼ ਕੀਤੀ ਸੀ, ਪਰ ਤੁਸੀਂ ਹੀ ਸਾਡੀ ਗੱਲ ਤੇ ਧਿਆਨ ਨਹੀਂ ਦਿੱਤਾ। ਸਮੱਸਿਆ ਵਿੱਚ ਦਿਲਚਸਪੀ ਲੈਣ ਲਈ ਆਪਣੇ ਵਿਰੋਧੀਆਂ ਨੂੰ ਖੁੱਲ੍ਹੇ ਦਿਲ ਨਾਲ ਸਰਾਹੋ। ਜਿਸ ਵਿਅਕਤੀ ਨੂੰ ਤੁਹਾਡੀ ਬਹਿਸ ਵਿੱਚ ਰੁਚੀ ਹੈ, ਤਾਂ ਇਸ ਦਾ ਮਤਲਬ ਉਸ ਦੀ ਰੁਚੀ ਵੀ ਉਸੇ ਵਿਸ਼ੇ ਵਿੱਚ ਹੈ। ਉਸ ਨੂੰ ਆਪਣਾ ਮਦਦਗਾਰ ਸਮਝੋ, ਕਿਉਂਕਿ ਉਹ ਵਿਰੋਧੀ ਤੁਹਾਡਾ ਦੋਸਤ ਵੀ ਬਣ ਸਕਦਾ ਹੈ। ਦੋਵੇਂ ਪੱਖਾਂ ਤੋਂ ਸੋਚਣ ਤੋਂ ਬਾਅਦ ਹੀ ਕਾਰਜ ਕਰੋ। ਤੁਸੀਂ ਸਾਹਮਣੇ ਵਾਲੇ ਵਿਅਕਤੀ ਤੋਂ ਉਸੇ ਦਿਨ ਬਾਅਦ ਵਿੱਚ ਜਾਂ ਫਿਰ ਅਗਲੇ ਦਿਨ ਮੁਲਾਕਾਤ ਦਾ ਸਮਾਂ ਲੈ ਸਕਦੇ ਹੋ ਅਤੇ ਫਿਰ ਸਾਰੇ ਤੱਥਾਂ ਬਾਰੇ ਪੁਨਰ ਵਿਚਾਰ ਕੀਤਾ ਜਾ ਸਕਦਾ ਹੈ। ਇਸ ਮੀਟਿੰਗ ਤੋਂ ਪਹਿਲਾਂ ਆਪਣੇ ਆਪ ਨੂੰ ਕੁਝ ਮੁਸ਼ਕਲ ਸਵਾਲ ਜ਼ਰੂਰ ਪੁੱਛੋ। ਕੀ ਇਹ ਸੰਭਵ ਹੈ ਕਿ ਮੇਰੇ ਵਿਰੋਧੀ ਸਹੀ ਹੋਣ ਜਾਂ ਫਿਰ ਕੁਝ ਹੱਦ ਤੱਕ ਸਹੀ ਹੋਣ? ਕੀ ਉਹਨਾਂ ਦੇ ਤਰਕ ਵਿੱਚ ਕੋਈ ਦਮ ਜਾਂ ਕੋਈ ਸੱਚਾਈ ਹੈ? ਕੀ ਮੈਂ ਕੋਈ ਸਮੱਸਿਆ ਨਿਪਟਾਉਣੀ ਚਾਹੁੰਦਾ ਹਾਂ ਜਾਂ ਫਿਰ ਕੇਵਲ ਆਪਣੇ ਹੰਕਾਰ ਨੂੰ ਸ਼ਾਂਤ ਕਰ ਰਿਹਾ ਹਾਂ? ਕੀ ਮੇਰੀ ਇਸ ਬਹਿਸ ਨਾਲ ਮੇਰੇ ਵਿਰੋਧੀ ਮੈਥੋਂ ਦੂਰ ਹੁੰਦੇ ਜਾ ਰਹੇ ਹਨ ਜਾਂ ਫਿਰ ਮੇਰੇ ਨੇੜੇ ਆ ਰਹੇ ਹਨ? ਕੀ ਇਸ ਗੱਲ ਨਾਲ ਮੇਰੀ ਸ਼ਾਨ ਵਿੱਚ ਕੋਈ ਵਾਧਾ ਹੋਵੇਗਾ ਜੋ ਮੈਂ ਕਰਨ ਵਾਲਾ ਹਾਂ? ਮੈਨੂੰ ਜਿੱਤ ਮਿਲੇਗੀ ਜਾਂ ਹਾਰ ਦਾ ਮੂੰਹ ਵੇਖਣਾ ਪਵੇਗਾ? ਜੇਕਰ ਮੈਂ ਜਿੱਤ ਵੀ ਜਾਵਾਂ ਤਾਂ ਮੈਨੂੰ ਇਸ ਦੀ ਕੀ ਕੀਮਤ ਚੁਕਾਉਣੀ ਪਵੇਗੀ? ਜੇਕਰ ਮੈਂ ਇਸ ਵਿਸ਼ੇ ਵਿੱਚ ਸ਼ਾਂਤ ਰਹਾਂਗਾ ਤਾਂ ਕੀ ਇਹ ਬਹਿਸ ਇੱਥੇ ਹੀ ਸਮਾਪਤ ਹੋ ਜਾਵੇਗੀ? ਆਪਣੇ 50 ਸਾਲਾਂ ਦੇ ਸਫਲ ਵਿਵਾਹਿਕ ਜੀਵਨ ਦਾ ਰਹੱਸ ਅਪੇਰਾ ਸਟਾਰ ਜੈਨ ਪੀਅਰਸ ਨੇ ਕੁਝ ਇਸ ਤਰ੍ਹਾਂ ਦੱਸਿਆ ਸੀ। ਮੈਂ ਅਤੇ ਮੇਰੀ ਪਤਨੀ ਨੇ ਬਹੁਤ ਪਹਿਲਾਂ ਇਹ ਸਮਝੌਤਾ ਕਰ ਲਿਆ ਸੀ ਕਿ ਚਾਹੇ ਅਸੀਂ ਇੱਕ ਦੂਜੇ ਨਾਲ ਕਿੰਨੇ ਵੀ ਨਾਰਾਜ਼ ਕਿਉਂ ਨਾ ਹੋ ਜਾਈਏ, ਅਸੀਂ ਇਹ ਸਮਝੌਤਾ ਨਿਭਾਵਾਂਗੇ। ਜਦੋਂ ਸਾਡੇ ਵਿੱਚੋਂ ਇੱਕ ਨਾਰਾਜ਼ ਹੋ ਜਾਵੇਗਾ ਤਾਂ ਦੂਜਾ ਸ਼ਾਂਤ ਚਿੱਤ ਨਾਲ ਉਸ ਦੀ ਗੱਲ ਸੁਣੇਗਾ, ਕਿਉਂਕਿ ਜੇਕਰ ਅਸੀਂ ਦੋਵੇਂ ਹੀ ਬੋਲਣ ਲੱਗਾਂਗੇ, ਚਿੱਲਾਉਣ ਲੱਗਾਂਗੇ, ਤਾਂ ਫਿਰ ਤਾਂ ਕਿਸੇ ਦੀ ਵੀ ਗੱਲ ਪੂਰੀ ਨਹੀਂ ਹੋਵੇਗੀ ਅਤੇ ਘਰ ਵਿੱਚ ਵਾਦ-ਵਿਵਾਦ ਅਤੇ ਸ਼ੋਰ-ਸ਼ਰਾਬੇ ਤੋਂ ਇਲਾਵਾ ਕੁਝ ਵੀ ਨਹੀਂ ਹੋਵੇਗਾ। ਸਿਧਾਂਤ ਪਹਿਲਾ, ਬਹਿਸ ਨਾਲ ਇੱਕ ਹੀ ਲਾਭ ਹੋ ਸਕਦਾ ਹੈ ਅਤੇ ਉਹ ਇਹ ਹੈ ਕਿ ਬਹਿਸ ਤੋਂ ਬਚ ਕੇ ਨਿਕਲ ਜਾਣਾ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਦੁਸ਼ਮਣ ਬਣਾਉਣ ਦਾ ਕਾਰਗਰ ਤਰੀਕਾ, ਫਿਰ ਇਸ ਤੋਂ ਬਚਣ ਦਾ ਤਰੀਕਾ।
ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।